ਦੂਜੇ ਪਾਸੇ ਹੁਣ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਉਹ ਕਹਿੰਦੇ ਨੇ ਬੀਜੇਪੀ ਨੇ ਤਾਂ ਅਜੇ ਤੱਕ ਬਾਂਹ ਨਹੀਂ ਫੜਾਈ, ਪਰ ਬਸਪਾ ਨੇ ਵੀ ਹੁਣ ਬਾਂਹ ਪਿੱਛੇ ਨੂੰ ਮੋੜ ਲਈ ਹੈ। ਹੁਣ ਅਕਾਲੀ ਦਲ ਕੀ ਕਰੂਗਾ?
ਪਿਛਲੀ ਵਾਰੀ ਲੋਕੀ ਇੱਕ ਗੱਲਾਂ 'ਚ ਆ ਗਏ ਸੀ, ਬਦਲਾਅ ਦਾ ਨਾਅਰਾ, ਇੱਕ ਮੌਕਾ, ਮੈਂ ਆਹ ਵੀ ਗਰੰਟੀ ਦੇ ਦੂੰ, ਮੈਂ ਆਹ ਵੀ ਪੂਰਾ ਕਰ ਦੂੰ, ਸਾਰਾ ਕੁਛ ਹੀ ਜੋ ਵੀ ਅੰਬਰਾਂ ਚੋਂ ਨਾ ਤਾਰੇ ਵੀ ਲਾਹ ਕੇ ਲੋਕਾਂ ਨੂੰ ਦੇਣ ਦਾ ਵਾਅਦਾ ਕਰ ਦਿੱਤਾ ਸੀ ਆਮ ਪਾਰਟੀ ਦੀ ਲੀਡਰਸ਼ਿਪ। jasvir singh garhi ਹੋਰਾਂ ਦਾ ਇੱਕ ਕੱਲ੍ਹ ਦੀ ਪੰਜਾਬੀ ਅਖਬਾਰ 'ਚ ਉਹਨਾਂ ਦਾ ਇੱਕ ਬਿਆਨ ਸੀ ਕਿ ਮੈਨੂੰ ਟੈਲੀਫੋਨ ਆਇਆ ਸੀ ਅਕਾਲੀ ਦਲ ਦੇ ਸੀਨੀਅਰ ਲੀਡਰਸ ਦਾ, ਸਾਡਾ ਸਮਝੌਤਾ ਹੈਗਾ ਆ, ਅਸੀਂ ਇਕੱਠੇ ਲੜਾਂਗੇ। ਬਹੁਜਨ ਸਮਾਜ ਪਾਰਟੀ ਨਾਲ ਗੱਠਜੋੜ ਹੈ, ਬਾਦਲ ਸਾਹਿਬ ਨੇ ਵੀ ਕਿਹਾ, ਸਾਰੀ ਪਾਰਟੀ ਨੇ ਵੀ ਕਿਹਾ, ਤੇ ਸਾਨੂੰ ਬੀਜੇਪੀ ਵੱਲ ਵੇਖਣ ਦੀ ਕੋਈ ਲੋੜ ਹੀ ਨਹੀਂ। ਬੀਜੇਪੀ ਵੈਸੇ ਹੀ ਇਸ ਵੇਲੇ ਉਹਦੇ ਅੰਦਰ ਕੀ ਕਹਿੰਦੇ ਹੰਕਾਰ ਹੀ ਬੜਾ ਬਈ ਜਦੋਂ ਬੀਜੇਪੀ ਨੂੰ, ਭਾਰਤੀ ਜਨਤਾ ਪਾਰਟੀ ਨੂੰ ਕਿਸੇ ਵੇਲੇ ਸਾਰੇ ਹੀ ਉਹਨਾਂ ਦੇ ਘਟਕ, ਉਹਨਾਂ ਦੇ ਅਲਾਇੰਸ ਪਾਰਟਨਰ ਛੱਡ ਗਏ ਸੀ, ਤੇ ਸ਼੍ਰੋਮਣੀ ਅਕਾਲੀ ਦਲ ਨੇ, ਬਾਦਲ ਸਾਹਿਬ ਨੇ ਕਿਹਾ ਸੀ ਨਹੀਂ, ਮਾੜੇ ਟਾਈਮ ਤੇ ਅਸੀਂ ਇਸ ਤਰ੍ਹਾਂ ਦਾ ਨਹੀਂ ਕਰ ਸਕਦੇ। ਕਿ ਬੇਰੁਜ਼ਗਾਰੀ ਬਹੁਤ ਵਧੀ ਆ। ਸਰਕਾਰ ਦੇ ਅੰਕੜੇ ਪਿਛਲੇ ਸਾਲ ਦੇ ਕਹਿ ਰਹੇ ਵੀ ਚੌਦਾਂ ਪਰਸੈਂਟ ਗ੍ਰੈਜੂਏਟ ਜਿਹੜੇ ਬੇਰੁਜ਼ਗਾਰ। ਪਬਲਿਕ ਸੈਕਟਰ ਖਤਮ ਹੋ ਗਿਆ ਜਿਹਦੇ ਵਿੱਚ ਨੌਕਰੀਆਂ ਸੀ, ਜਿਹਦੇ ਵਿੱਚ ਸਿਕਿਉਰਿਟੀ ਸੀ ਇੱਕ ਮੁਲਾਜ਼ਮ ਦੀ, ਉਹਨੂੰ ਬੈਨੀਫਿਟ ਮਿਲਦੇ ਸੀ, ਉਹਨੂੰ ਰਿਟਾਇਰਮੈਂਟ ਤੋਂ ਬਾਅਦ ਦਾ ਬੈਨੀਫਿਟ ਮਿਲਦਾ ਸੀ, ਉਹਨੂੰ ਮੈਡੀਕਲ ਦਾ ਮਿਲਦਾ ਸੀ। ਇਹ ਭੂਤ ਪ੍ਰਾਈਵੇਟਾਈਜੇਸ਼ਨ ਦਾ ਤਾਂ ਭਾਵੇਂ ਕਾਂਗਰਸ ਹੀ ਸ਼ੁਰੂ ਕਰਕੇ ਗਈ ਹੈ, ਡਾਕਟਰ ਮਨਮੋਹਨ ਸਿੰਘ ਵੇਲੇ ਹੋਇਆ ਤੇ ਉਹਨੂੰ ਭਾਰਤੀ ਜਨਤਾ ਪਾਰਟੀ ਨੇ ਵੀ ਚਲਾਇਆ। ਜੇ ਤੁਹਾਨੂੰ ਯਾਦ ਹੋਵੇ, ਮੈਂ ਜ਼ਿਆਦਾ ਲੰਬੀ ਗੱਲ ਨਹੀਂ ਕਰਦਾ, ਕਰੋਨਾ 'ਚ ਜਿਹੜਾ ਨੱਬੇ ਰੁਪਈਏ ਲੀਟਰ ਤੇਲ ਮਿਲਦਾ ਸੀ ਸਰ੍ਹੋਂ ਦਾ, ਅੱਜ ਉਹ ਦੇਖ ਲਓ ਭਾਅ ਕੀ ਆ। ਮੂੰਗੀ ਦੀ ਦਾਲ ਦਾ ਭਾਅ ਦੇਖ ਲਓ ਕੀ ਆ। ਆ ਤੁਸੀਂ ਛੋਟੀ ਛੋਟੀਆਂ ਜਿਹੜੀਆਂ ਰੋਜ਼ਾਨਾ ਆਪਾਂ ਵਰਤੋਂ 'ਚ ਲਿਆਉਂਦੇ ਚੀਜ਼ਾਂ ਖਾਣ ਪੀਣ ਵਾਲੀਆਂ, ਉਹਦਾ ਭਾਅ ਕੀ ਹੋ ਗਿਆ। ਮਹਿੰਗਾਈ ਬਹੁਤ ਹੋ ਗਈ, ਲੇਕਿਨ ਦੇਸ਼ ਵਿੱਚ ਸਾਡੇ ਨਾ ਅੱਖਾਂ ਤੇ ਖੋਪੇ ਹੋਰ ਚੜ੍ਹਾਏ ਜਾ ਰਹੇ ਆ। ਇਸ ਵੇਲੇ ਲੋਕ ਨਾ ਬੱਲੇ ਬੱਲੇ 'ਚ ਆ, ਇਸ ਵੇਲੇ ਬੱਲੇ ਬੱਲੇ 'ਚ ਲੱਗੇ ਹੋਏ ਆ, ਜਦ ਕਿ ਬੇਰੁਜ਼ਗਾਰੀ, ਮਹਿੰਗਾਈ, ਭ੍ਰਿਸ਼ਟਾਚਾਰ ਆਮ ਲੋਕਾਂ ਨੂੰ ਖਾ ਰਿਹਾ। ਪਰਚੇ ਹੋ ਰਹੇ ਆ, ਗ੍ਰਿਫਤਾਰੀਆਂ ਹੋ ਰਹੀਆਂ, ਉਹਦੇ ਬਾਵਜੂਦ ਵੀ ਨਸ਼ਾ ਵਿਕ ਰਿਹਾ। ਤੇ ਹੁਣ ਕੌਣ ਵਿਕਾ ਰਿਹਾ? ਹੁਣ ਤਾਂ ਅਕਾਲੀ ਦਲ ਦੀ ਸਰਕਾਰ ਨਹੀਂ। ਇਹਨਾਂ ਦੋ ਸਾਲ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਸੀ। ਕੈਪਟਨ ਅਮਰਿੰਦਰ ਸਿੰਘ ਜੀ ਕਹਿੰਦੇ ਸੀ, ਮੈਂ ਤਲਵੰਡੀ ਸਾਬੋ ਵੱਲ ਨੂੰ ਮੂੰਹ ਕਰਕੇ ਸਹੁੰ ਖਾਨਾ ਹਾਂ ਕਿ ਮੈਂ ਨਸ਼ੇ ਦਾ ਲੱਕ ਤੋੜ ਦੇਵਾਂਗਾ। ਤੁਸੀਂ ਦੱਸੋ, ਉਹ ਪੰਜ ਸਾਲ ਨਸ਼ਾ ਬੰਦ ਹੋਇਆ? ਕੋਈ ਬੰਦੇ ਦੇ ਗਲ ਮੜ੍ਹ ਦਿਓ, ਬਾਕੀ ਸਾਰੇ ਹੀ ਬਚਾ ਲਓ, ਇੱਕੋ ਹੀ ਜਿਹੜਾ ਕੋਈ ਬੰਦਾ ਹੈਗਾ ਉਹਦੇ ਗਲ ਮੜ੍ਹ ਦਿਓ ਤੇ ਕੇਸ ਖਤਮ। ਜਿੱਦਾਂ ਪੁਲਿਸ ਨਹੀਂ ਕਰਦੀ, ਬਾਕੀ ਛੱਡ ਦਿਓ, ਇੱਕ ਤੇ ਸਾਰੇ ਕੇਸ ਪਾ ਦਿਓ ਤੇ ਬਸ ਜੀ ਬੱਲੇ ਬੱਲੇ ਕਰਾ ਲਓ, ਅਖਬਾਰ 'ਚ ਫੋਟੋ ਲਵਾ ਲਓ। ਜਿੰਨਾ ਕਿ ਫੜ ਰਿਹਾ ਨਾ, ਇਹ ਤੋਂ ਦਸ ਗੁਣਾ ਵੱਧ ਆ ਰਿਹਾ। ਇਹ ਪੁਲਿਸ ਨੂੰ ਕੀ ਸਮਝਦੇ ਆ, ਪੰਜਾਬ ਦੀ ਪੁਲਿਸ ਨੂੰ? ਇਹਨਾਂ ਕੋਲ ਬੰਦੇ ਤਜਰਬੇਕਾਰ ਹੈ ਨਹੀਂ। ਮੈਂ ਅੱਜ ਕਹਿੰਦਾ ਠੋਕ ਕੇ।
ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਸਿਰ ਤੇ ਖੜੀਆਂ ਨੇ, ਨਵਾਂ ਸਾਲ ਚੜ੍ਹ ਗਿਆ ਔਰ ਹਰ ਕਿਸੇ ਨੂੰ ਉਡੀਕ ਹੈ ਹੁਣ ਲੋਕ ਸਭਾ ਚੋਣਾਂ ਦੀ ਔਰ ਇਸ ਸਵਾਲ ਦਾ ਜਵਾਬ ਲੈਣ ਦੀ ਕਿ ਆਖਰਕਾਰ ਨਵੀਂ ਸਰਕਾਰ ਕਿਹਦੀ ਬਣੇਗੀ। ਖੈਰ, ਉਹਨਾਂ ਚੀਜ਼ਾਂ ਨੂੰ ਇੱਕ ਪਾਸੇ ਰੱਖਦੇ ਹੋਏ ਤਿਆਰੀਆਂ ਦੇ ਵੱਲ ਜਾਂਦੇ ਹਾਂ। ਪ੍ਰੈਪਰੇਸ਼ਨਸ ਲੋਕ ਸਭਾ ਚੋਣਾਂ ਦੀਆਂ ਵਿੱਢ ਦਿੱਤੀਆਂ ਗਈਆਂ ਨੇ, ਪ੍ਰਚਾਰ ਇਸ ਵੇਲੇ ਜ਼ੋਰਾਂ ਸ਼ੋਰਾਂ ਤੇ, ਉਹ ਭਾਵੇਂ ਕੋਈ ਵੀ ਪਾਰਟੀ ਹੋਵੇ ਪ੍ਰਚਾਰ ਚੱਲਦਾ ਪਿਆ। ਪਰ ਅੱਜ ਜਿਹੜੀ ਗੱਲ ਕਰਨ ਆਏ ਹਾਂ ਉਹ ਗੱਲ ਸ਼੍ਰੋਮਣੀ ਅਕਾਲੀ ਦਲ ਬਾਰੇ। ਪੰਜਾਬ ਦੀ ਖੇਤਰੀ ਪਾਰਟੀ ਹੈ, ਪੰਜਾਬ ਦੀ ਆਪਣੀ ਪਾਰਟੀ ਹੈ, ਸਭ ਤੋਂ ਪੁਰਾਣੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜ਼ਿਕਰ ਜਿਹੜਾ ਉਹ ਕਰਨ ਆਏ ਆ। ਔਰ ਇਸ ਮਾਮਲੇ ਨੂੰ ਲੈ ਕੇ ਖਾਸ ਕਰਕੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਐਸਪੀ ਨੂੰ ਲੈ ਕੇ ਚਰਚਾ ਛਿੜੀ ਹੋਈ ਹੈ। ਲੰਘੇ ਦਿਨ ਮਾਇਆਵਤੀ ਜੀ ਵੱਲੋਂ ਇੱਕ ਬਿਆਨ ਦੇ ਦਿੱਤਾ ਜਾਂਦਾ ਆ, ਉਸ ਬਿਆਨ ਤੋਂ ਬਾਅਦ ਹੁਣ ਇਹ ਸਵਾਲ ਖੜਾ ਹੋ ਗਿਆ ਕਿ ਕੀ ਗੱਠਜੋੜ ਹੋਵੇਗਾ। ਜੋ ਕੁਝ ਵੀ ਹੈ ਹਰ ਇੱਕ ਚੀਜ਼ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਸੀਨੀਅਰ ਅਕਾਲੀ ਲੀਡਰ ਪਵਨ ਕੁਮਾਰ Teenu ਜੀ ਮੌਜੂਦ ਨੇ। ਪਵਨ ਜੀ, ਸ਼ੁਕਰੀਆ ਤੁਸੀਂ ਸਮਾਂ ਦਿੱਤਾ।
Thank you Sahib Singh ji, ਤੁਹਾਡਾ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਸਵਾਲ ਇਹੀ ਖੜਾ ਹੋ ਰਿਹਾ ਹੈ ਕਿ ਇੱਕ ਪਾਸੇ ਤਾਂ ਮਾਇਆਵਤੀ ਜੀ ਦਾ ਬਿਆਨ ਆ ਜਾਂਦਾ, ਦੂਜੇ ਪਾਸੇ ਹੁਣ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਉਹ ਕਹਿੰਦੇ ਨੇ ਬੀਜੇਪੀ ਨੇ ਤਾਂ ਅਜੇ ਤੱਕ ਬਾਂਹ ਨਹੀਂ ਫੜਾਈ, ਪਰ ਬਸਪਾ ਨੇ ਵੀ ਹੁਣ ਬਾਂਹ ਪਿੱਛੇ ਨੂੰ ਮੋੜ ਲਈ ਹੈ। ਹੁਣ ਅਕਾਲੀ ਦਲ ਕੀ ਕਰੂਗਾ?
ਦੇਖੋ, ਜਿਸ ਤਰ੍ਹਾਂ ਤੁਸੀਂ ਪਹਿਲਾਂ ਕਿਹਾ, ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਆ, ਪੰਜਾਬ ਦੀ ਘਰੇਲੂ ਪਾਰਟੀ ਆ, ਜਿਹਦਾ ਇੱਕ ਇਤਿਹਾਸ ਆ। ਇਹਨੇ ਪੰਜਾਬ ਦੇ ਲੋਕਾਂ ਲਈ, ਧਰਮ ਲਈ, ਬੋਲੀ ਲਈ, ਕਿਸਾਨੀ ਲਈ, ਮਜ਼ਦੂਰ ਲਈ, ਮੁਲਾਜ਼ਮ ਲਈ ਅਨੇਕਾਂ ਜੰਗਾਂ ਵੀ ਲੜੀਆਂ ਆ ਤੇ ਕੰਮ ਵੀ ਕੀਤੇ ਇਹਨਾਂ ਵਾਸਤੇ ਜਦੋਂ ਸਰਕਾਰਾਂ ਆਈਆਂ। ਸੋ ਇਹਦਾ ਇੱਕ ਟਰੈਕ ਰਿਕਾਰਡ ਹੈ। ਇਹ ਠੀਕ ਹੈ ਵੀ ਪਿਛਲੀ ਵਾਰੀ ਅਸੀਂ ਬਹੁਜਨ ਸਮਾਜ ਪਾਰਟੀ ਨਾਲ ਸਮਝੌਤਾ ਕੀਤਾ ਸੀ ਦੋ ਹਜ਼ਾਰ ਬਾਈ 'ਚ ਤੇ ਉਹਦੇ ਨਤੀਜੇ ਚੰਗੇ ਨਹੀਂ ਆਏ। ਕਈ ਵਾਰੀ ਹਾਲਾਤ ਹੁੰਦੇ ਆ। ਪਿਛਲੀ ਵਾਰੀ ਕਿਉਂਕਿ ਲੋਕੀ ਇੱਕ ਗੱਲਾਂ 'ਚ ਆ ਗਏ ਸੀ, ਬਦਲਾਅ ਦਾ ਨਾਅਰਾ, ਇੱਕ ਮੌਕਾ, ਮੈਂ ਆਹ ਵੀ ਗਰੰਟੀ ਦੇ ਦੂੰ, ਮੈਂ ਆਹ ਵੀ ਪੂਰਾ ਕਰ ਦੂੰ, ਸਾਰਾ ਕੁਛ ਹੀ ਜੋ ਵੀ ਅੰਬਰਾਂ ਚੋਂ ਨਾ ਤਾਰੇ ਵੀ ਲਾਹ ਕੇ ਲੋਕਾਂ ਨੂੰ ਦੇਣ ਦਾ ਵਾਅਦਾ ਕਰ ਦਿੱਤਾ ਸੀ ਆਮ ਪਾਰਟੀ ਦੀ ਲੀਡਰਸ਼ਿਪ ਨੇ। ਉਹਦੇ ਕਰਕੇ ਲੋਕ ਆ, ਲੋਕ ਭੋਲੇ ਭਾਲੇ ਆ ਵੀ ਸ਼ਾਇਦ ਹੋ ਜਾਏਗਾ। ਲੋਕਾਂ ਨੇ ਰਿਕਾਰਡ ਤੋੜ ਵੋਟਾਂ ਪਾਈਆਂ ਤੇ ਸਾਡੇ ਗੱਠਜੋੜ ਨੂੰ ਲੋਕਾਂ ਨੇ ਅਹਿਮੀਅਤ ਨਹੀਂ ਦਿੱਤੀ, ਅਕਾਲੀ ਦਲ ਬਸਪਾ ਨੂੰ। ਹਾਲਾਂਕਿ ਇਹ ਗੱਠਜੋੜ ਬੜਾ ਸਿਧਾਂਤਕ ਆ ਪੰਜਾਬ 'ਚ, ਦਲਿਤਾਂ ਦਾ ਤੇ ਸਿੱਖ ਭਾਈਚਾਰੇ ਦਾ, ਕਿਸਾਨੀ ਦਾ ਗੱਠਜੋੜ ਹੋਣਾ ਇਹ ਸਮੇਂ ਦੀ ਲੋੜ ਸੀ ਬਹੁਤ ਵੱਡੀ। ਪਰ ਚਲੋ ਗੱਲ ਕਈ ਵਾਰ ਲੋਕਾਂ ਨੂੰ ਸਮਝ ਨਹੀਂ ਆਈ, ਰਿਜ਼ਲਟ ਨਹੀਂ ਅੱਛਾ ਆਇਆ, ਅਸੀਂ ਹਾਰ ਗਏ।
ਤੇ ਬਹੁਜਨ ਸਮਾਜ ਪਾਰਟੀ ਕਿਉਂਕਿ ਰਾਸ਼ਟਰੀ ਪਾਰਟੀ ਆ, ਉਹਨਾਂ ਦਾ ਆਪਣਾ ਮੱਧ ਪ੍ਰਦੇਸ਼, ਛੱਤੀਸਗੜ੍ਹ, ਰਾਜਸਥਾਨ, ਮਹਾਰਾਸ਼ਟਰ, ਉੱਤਰਾਖੰਡ, ਉੱਤਰ ਪ੍ਰਦੇਸ਼, ਹਰਿਆਣਾ, ਸਾਰੇ 'ਚ ਉਹਨਾਂ ਦਾ ਆਧਾਰ ਆ। ਸੋ ਉਹਨਾਂ ਦੇ ਕੋਲੇ ਹੱਕ ਆ ਵੀ ਉਹ ਆਪਣੀ ਪਾਲਿਸੀ, ਨੀਤੀ ਦੂਜੀਆਂ ਸਟੇਟਾਂ ਨੂੰ ਧਿਆਨ 'ਚ ਰੱਖ ਕੇ ਵੀ ਬਣਾਉਣ। ਸੋ ਕੱਲ ਮਾਇਆਵਤੀ ਜੀ ਨੇ ਬਿਆਨ ਦਿੱਤਾ ਸੀ ਕਿ ਅਸੀਂ ਇਕੱਲੇ ਲੜਾਂਗੇ, ਬਲ ਆਪਣੇ ਬਲ ਬੂਤੇ ਤੇ ਲੜਾਂਗੇ। ਪਰ ਅੱਜ ਹੀ ਜੋ ਮੇਰੇ ਕੋਲ ਜਾਣਕਾਰੀ ਹੈ, ਮੇਰੀ ਇੱਕ ਉਹਨਾਂ ਦੇ ਸੀਨੀਅਰ ਲੀਡਰ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਵੀ ਸਾਡੇ ਜਿਹੜੇ ਪੰਜਾਬ ਦੇ ਪ੍ਰਭਾਰੀ ਹੈ ਮਿਸਟਰ ਬੈਨੀਵਾਲ ਸਾਹਿਬ, ਉਹਨਾਂ ਦਾ ਬਿਆਨ ਆ ਗਿਆ। ਉਹਨਾਂ ਨੇ ਕਿਹਾ ਵੀ ਨਹੀਂ, ਬਹੁਜਨ ਸਮਾਜ ਪਾਰਟੀ ਦਾ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਨਾਲ ਗੱਠਜੋੜ ਰਹੇਗਾ। ਠੀਕ ਹੈ ਵੀ ਉਹਨਾਂ ਨੇ ਦੂਜਿਆਂ ਸੂਬਿਆਂ 'ਚ ਕਿਸੇ ਨਾਲ ਨਹੀਂ ਸਮਝੌਤਾ ਕਰਨਾ, ਉਹਨਾਂ ਦੀ ਆਪਣੀ ਨੀਤੀ ਹੋ ਸਕਦੀ ਹੈ, ਪਰ ਪੰਜਾਬ ਵਿੱਚ ਸਮਝੌਤਾ ਹੈ।
ਜੀ,
ਇਹ ਆਉਂਦੇ ਦਿਨਾਂ 'ਚ ਵੀ ਸਾਰੀ ਗੱਲ ਕਲੀਅਰ ਹੋ ਜਾਏਗੀ, ਸਾਫ਼ ਹੋ ਜਾਏਗੀ। ਸੋ ਅਸੀਂ ਇਕੱਠੇ ਮਿਲ ਕੇ ਚੋਣ ਲੜਾਂਗੇ। ਇੱਕ ਵਾਰ ਉੱਨੀ ਸੌ ਛਿਆਨਵੇਂ 'ਚ ਵੀ ਇਸ ਗੱਠਜੋੜ ਨੇ ਚੋਣ ਲੜੀ ਸੀ। ਉਸ ਵੇਲੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਗਵਾਈ ਕਰਦੇ ਸੀ ਤੇ ਉਦੋਂ ਅਸੀਂ ਤੇਰਾਂ ਵਿੱਚੋਂ ਗਿਆਰਾਂ ਸੀਟਾਂ ਲੋਕ ਸਭਾ ਦੀਆਂ ਇਸ ਗੱਠਜੋੜ ਨੇ ਲੜੀਆਂ ਸੀ। ਇਸ ਗੱਲ ਤੇ ਅਸੀਂ ਪਿਛਲੀਆਂ ਚੋਣਾਂ 'ਚ ਵੀ ਬੜੇ ਉਤਸ਼ਾਹਿਤ ਸੀ। ਅਸੀਂ ਪਿਛਲੀ ਬਾਈ ਇਲੈਕਸ਼ਨ 'ਚ ਵੀ ਬੜੇ ਉਤਸ਼ਾਹਿਤ ਸੀ ਵੀ ਇਸ ਗੱਠਜੋੜ ਨੂੰ ਚੰਗੇ ਨਤੀਜੇ ਮਿਲ ਸਕਦੇ ਆ, ਪਰ ਨਹੀਂ ਆਏ। ਕੋਈ ਗੱਲ ਨਹੀਂ, ਅੱਗੇ ਅੱਗੇ ਕੋਸ਼ਿਸ਼ ਕਰਾਂਗੇ, ਜ਼ੋਰ ਲਾਵਾਂਗੇ, ਹਿੰਮਤ ਮਾਰਾਂਗੇ ਤੇ ਇਸ ਗੱਠਜੋੜ ਨੂੰ ਜਿਤਾਵਾਂਗੇ।
ਪਰ ਸਵਾਲ ਇੱਥੇ ਆ ਕੇ ਖੜ ਜਾਂਦਾ, ਤੁਸੀਂ ਬਿਲਕੁਲ ਕਿਹਾ ਆ ਕਿ ਪੰਜਾਬ ਦੇ ਵਿੱਚ ਕਾਇਮ ਹੈ, ਪਰ ਉੱਥੇ ਹੀ jasvir singh garhi ਦਾ ਇੱਕ ਬਿਆਨ ਸਾਹਮਣੇ ਆਉਂਦਾ ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਪਿਛਲੇ ਛੇ ਮਹੀਨੇ ਤੋਂ ਇੱਕ ਵਾਰ ਵੀ ਕੋਈ ਮੀਟਿੰਗ ਨਹੀਂ ਹੋਈ, ਇੱਕ ਵਾਰ ਵੀ ਕੋਈ ਚਰਚਾ ਨਹੀਂ ਕੀਤੀ ਗਈ, ਉਹਨਾਂ ਨਾਲ ਬੈਠ ਕੇ ਕੋਈ ਗੱਲ ਹੀ ਨਹੀਂ ਕੀਤੀ ਸ਼੍ਰੋਮਣੀ ਅਕਾਲੀ ਦਲ ਨੇ, ਫਿਰ ਅਸੀਂ ਕਿਉਂ ਸਮਰਥਨ ਕਰੀਏ? ਉਹਨਾਂ ਨੇ ਤਾਂ ਇੱਥੋਂ ਤੱਕ ਕਹਿਤਾ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੋਂ ਆਪ ਲੜਨਾ ਹੈ।
ਇੱਕ ਕੱਲ੍ਹ ਦੀ ਪੰਜਾਬੀ ਅਖਬਾਰ 'ਚ ਉਹਨਾਂ ਦਾ ਇੱਕ ਬਿਆਨ ਸੀ jasvir singh garhi ਹੋਰਾਂ ਦਾ ਕਿ ਮੈਨੂੰ ਟੈਲੀਫੋਨ ਆਇਆ ਸੀ ਅਕਾਲੀ ਦਲ ਦੇ ਸੀਨੀਅਰ ਲੀਡਰਸ ਦਾ ਤੇ ਸਾਡਾ ਸਮਝੌਤਾ ਹੈਗਾ ਆ, ਅਸੀਂ ਇਕੱਠੇ ਲੜਾਂਗੇ। ਤੇ ਹੁਣ ਤਾਂ ਹਾਲੇ ਅਸੀਂ ਬਾਈ ਇਲੈਕਸ਼ਨ ਇਕੱਠੇ ਲੜ ਕੇ ਹਟੇ ਜਲੰਧਰ ਦੀ, ਤੇ ਉਹਨਾਂ ਦੀ ਬਹੁਜਨ ਸਮਾਜ ਪਾਰਟੀ ਦੀ ਆਲਾ ਜਿਹੜੀ ਲੀਡਰਸ਼ਿਪ ਆ, ਉਹਦੇ ਕਹਿਣ ਤੇ ਤਾਂ ਅਸੀਂ ਉਮੀਦਵਾਰ ਉਤਾਰਿਆ ਇੱਥੇ, ਤੇ ਹਰ ਗੱਲ ਤਾਂ ਉਹਨਾਂ ਕੋਲੋਂ ਪੁੱਛ ਕੇ ਬਾਦਲ ਸਾਹਿਬ ਕਰਦੇ ਆ। ਹਰ ਫੈਸਲਾ ਜਿਹੜਾ ਕੋਈ ਇਹੋ ਜਿਹਾ ਹੁੰਦਾ ਉਹਨਾਂ ਉਹਨਾਂ ਦੀ ਸਹਿਮਤੀ ਨਾਲ ਹੁੰਦਾ।
ਤੇ ਅਗਰ ਕੋਈ ਉਹਨਾਂ ਦੀ ਇਸ ਤਰ੍ਹਾਂ ਦੀ ਕੋਈ ਗੱਲ ਹੋਏਗੀ ਤਾਂ ਕੋਈ ਗੱਲ ਨਹੀਂ, ਦੋਨੋਂ ਪਾਰਟੀਆਂ ਦੀ ਲੀਡਰਸ਼ਿਪ ਬੜੀ ਸਿਆਣੀ ਆ, ਬੈਠ ਕੇ ਹੱਲ ਕਰ ਲੈਣਗੇ ਇਸ ਗੱਲ।
ਉਹਨਾਂ ਦੇ ਵੱਲੋਂ ਵੀ ਇਹ ਇਤਰਾਜ਼ ਚੁੱਕਿਆ ਗਿਆ ਸੀ, ਉਹਨਾਂ ਦੇ ਵੱਲੋਂ ਜਾਂ ਉਹਨਾਂ ਦੇ ਨਾਲ ਹੋਰ ਜਿਹੜੇ ਸਾਥੀ ਉਹਨਾਂ ਦੇ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਆ ਕਿ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦਾ ਸਾਥ ਚਾਹੁੰਦੀ ਹੈ। ਉਹ ਬਾਰ-ਬਾਰ ਉਹੀ ਕੋਸ਼ਿਸ਼ ਕਰ ਰਹੇ ਹੈ ਕਿ ਉਹਨਾਂ ਦਾ ਸਾਥ ਹੋਵੇ। ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਅੰਦਰ ਖਾਤੇ ਰਲੇ ਪਏ ਨੇ, ਬਸ ਥੋੜੀ ਜਿਹੀ ਦੇਰ ਦੀ ਲੋੜ ਹੈ, ਹੋਰ ਦੋ ਮਹੀਨਿਆਂ ਨੂੰ ਇਹ ਵੀ ਦੱਸ ਦੇਣਗੇ ਔਰ ਇਸ ਕਰਕੇ ਹੀ ਸਾਡੇ ਨਾਲ ਹੁਣ ਮੀਟਿੰਗਾਂ ਨਹੀਂ ਹੋ ਰਹੀਆਂ। ਇਹਦੇ ਬਾਰੇ ਕੀ ਕਹੋ?
ਨਹੀਂ, ਐਸੀ ਕੋਈ ਗੱਲ ਨਹੀਂ ਹੈ, ਕੋਈ ਰਲੇ ਹੋਏ ਨਹੀਂ ਹੈ, ਕੋਈ ਅਸੀਂ ਸਾਨੂੰ ਚਾਹਤ ਨਹੀਂ ਹੈ। ਉਹ ਸਿਰਫ ਬੀਐਸਪੀ ਦਾ ਕਾਡਰ ਬੜਾ ਸਿਆਣਾ, ਬੀਐਸਪੀ ਦੀ ਉੱਪਰਲੀ ਲੀਡਰਸ਼ਿਪ ਬਹੁਤ ਸਿਆਣੀ ਆ, ਉਹਨਾਂ ਨੂੰ ਸਭ ਪਤਾ, ਉਹ ਜਾਣਦੇ ਆ। ਕਈ ਵਾਰੀ ਕੁਝ ਲੋਕ ਹੁੰਦੇ ਆ, ਸਾਰੀਆਂ ਪਾਰਟੀਆਂ 'ਚ ਹੁੰਦੇ ਆ, ਉਹਨਾਂ ਨੂੰ ਲੱਗਦਾ ਹੁੰਦਾ ਕਿ ਮੇਰੀ ਗੱਲ ਕਰੋ, ਤੇ ਇਸ ਕਰਕੇ ਕੋਈ ਇਦਾਂ ਦੀ ਗੱਲ ਨਹੀਂ। ਬਹੁਜਨ ਸਮਾਜ ਪਾਰਟੀ ਨਾਲ ਗੱਠਜੋੜ ਹੈ, ਬਾਦਲ ਸਾਹਿਬ ਨੇ ਵੀ ਕਿਹਾ, ਸਾਰੀ ਪਾਰਟੀ ਨੇ ਵੀ ਕਿਹਾ, ਤੇ ਸਾਨੂੰ ਬੀਜੇਪੀ ਵੱਲ ਵੇਖਣ ਦੀ ਕੋਈ ਲੋੜ ਹੀ ਨਹੀਂ, ਕਿਉਂਕਿ ਬੀਜੇਪੀ ਵੈਸੇ ਹੀ ਇਸ ਵੇਲੇ ਤੁਸੀਂ ਵੇਖ ਲਓ, ਉਹਦੇ ਅੰਦਰ ਇਸ ਵੇਲੇ ਕੀ ਕਹਿੰਦੇ ਹੰਕਾਰ ਹੀ ਬੜਾ, ਆਪਾਂ ਦੇਖਦੇ ਹੀ ਆ। ਤੇ ਬੀਜੇਪੀ ਨੂੰ ਸਗੋਂ ਇਸ ਗੱਲ ਦਾ ਯਾਦ ਰੱਖਣਾ ਚਾਹੀਦਾ ਬਈ ਜਦੋਂ ਬੀਜੇਪੀ ਨੂੰ, ਭਾਰਤੀ ਜਨਤਾ ਪਾਰਟੀ ਨੂੰ ਕਿਸੇ ਵੇਲੇ ਸਾਰੇ ਹੀ ਉਹਨਾਂ ਦੇ ਘਟਕ, ਉਹਨਾਂ ਦੇ ਅਲਾਈਅੰਸ ਪਾਰਟਨਰ ਛੱਡ ਗਏ ਸੀ, ਤੇ ਸ਼੍ਰੋਮਣੀ ਅਕਾਲੀ ਦਲ ਨੇ, ਬਾਦਲ ਸਾਹਿਬ ਨੇ ਕਿਹਾ ਸੀ ਨਹੀਂ, ਮਾੜੇ ਟਾਈਮ ਤੇ ਅਸੀਂ ਇਸ ਤਰ੍ਹਾਂ ਦਾ ਨਹੀਂ ਕਰ ਸਕਦੇ। ਇੱਕ ਸ਼ਿਵ ਸੈਨਾ ਤੇ ਇੱਕ ਅਕਾਲੀ ਦਲ ਨਾਲ ਰਿਹਾ ਸੀ, ਚਾਹੇ ਜਿਹੋ ਜਿਹੇ ਮਰਜ਼ੀ ਨਤੀਜੇ ਆਏ। ਪਰ ਅੱਜ ਭਾਰਤੀ ਜਨਤਾ ਪਾਰਟੀ ਦੀ ਦੇਸ਼ ਵਿੱਚ ਚੜ੍ਹਤ ਆ, ਤੇ ਮੈਂ ਇਹ ਵੀ ਗੱਲ ਕਹਿ ਦੇਣੀ ਚਾਹੁੰਦਾ ਕਿ ਜੇ ਉਹ ਮੱਧ ਪ੍ਰਦੇਸ਼ 'ਚ ਜਿੱਤੇ ਆ, ਜੇ ਉਹ ਛੱਤੀਸਗੜ੍ਹ 'ਚ ਜਿੱਤੇ ਆ ਜਾਂ ਰਾਜਸਥਾਨ 'ਚ ਜਿੱਤੇ ਆ, ਉਹਨਾਂ ਸੂਬਿਆਂ ਦੀ ਹਾਲਾਤ ਹੋਰ ਆ, ਉਹਦੀ ਡੈਮੋਗ੍ਰਾਫੀ ਹੋਰ ਤਰ੍ਹਾਂ ਦੀ ਹੈ, ਉੱਥੇ ਹੋਰ ਕਈ ਚੀਜ਼ਾਂ ਦਾ ਅਸਰ ਹੁੰਦਾ ਆ। ਪੰਜਾਬ ਬਿਲਕੁਲ ਅਲੱਗ ਸੂਬਾ ਆ, ਇਹ ਪੋਲੀਟੀਕਲੀ ਬਿਲਕੁਲ ਅਲੱਗ ਹੋ ਕੇ ਸੋਚਦਾ ਆ ਦੂਜਿਆਂ ਸੂਬਿਆਂ ਨਾਲੋਂ। ਸੋ ਆਪਾਂ ਤਾਂ ਪੰਜਾਬ ਦੀ ਗੱਲ ਕਰਨੀ ਆ। ਪਿਛਲੀਆਂ ਜਿਹੜੀਆਂ ਮੈਨੂੰ ਪਤਾ ਸਾਰੇ ਲੋਕ ਇਹ ਸੋਚਦੇ ਆ ਜੀ ਆ ਤਿੰਨ ਸਟੇਟਾਂ ਜਿੱਤ ਗਏ ਜੀ, ਉਹ ਵੱਡੀਆਂ ਹਿੰਦੀ ਬੈਲਟ ਦੀਆਂ, ਯੂਪੀ ਉਹਨਾਂ ਦੇ ਕੋਲ ਆ। ਦੇਖੋ, ਉਹ ਵਿਧਾਨ ਸਭਾ ਚੋਣਾਂ 'ਚ ਲੋਕੀ ਵਿਧਾਨ ਸਭਾ ਦੇ ਤਰੀਕੇ ਨਾਲ ਵੋਟ ਪਾਉਂਦੇ ਆ।
ਬਿਲਕੁਲ।
ਜਦੋਂ ਲੋਕ ਸਭਾ ਦੀ ਆਉਂਦੀ ਇਲੈਕਸ਼ਨ, ਉਦੋਂ ਲੋਕਾਂ ਦਾ ਵੋਟ ਪਾਉਣ ਦਾ ਤੌਰ ਤਰੀਕਾ, ਸੋਚ ਅਲੱਗ ਹੁੰਦੀ ਹੈ।
ਤੁਸੀਂ ਦੇਖੋ, ਡਾਕਟਰ ਮਨਮੋਹਨ ਸਿੰਘ ਦਸ ਸਾਲ ਮੁੱਖ ਮੰਤਰੀ, ਪ੍ਰਾਈਮ ਮਿਨਿਸਟਰ ਰਹੇ ਆ ਲਗਾਤਾਰ ਯੂਪੀਏ। ਕੋਈ ਕਹਿੰਦਾ ਸੀ ਵੀ ਜਦੋਂ ਉਹ ਦੋ ਹਜ਼ਾਰ ਚੌਦਾਂ ਚ ਇਲੈਕਸ਼ਨ ਚ ਆਏ ਆ ਵੀ ਹਾਰ ਜਾਣਗੇ? ਬੜਾ ਜਲਾਓ ਸੀ, ਬੜੀ ਚਮਕ ਸੀ ਉਸ ਵੇਲੇ ਯੂਪੀਏ ਦੀ, ਤੇ ਲੋਕਾਂ ਨੇ ਅੰਦਰੋਂ ਅੰਦਰੀ ਵੋਟ ਇਦਾਂ ਦੀ ਪਾਈ ਕਿ ਦਸ ਸਾਲ ਦੀ ਐਂਟੀ ਇਨਕੰਬੈਂਸੀ ਸਾਬਤ ਹੋ ਗਈ ਵੀ ਬਹੁਤ ਜ਼ਿਆਦਾ। ਅੱਜ ਵੀ ਦੇਸ਼ ਵਿੱਚ ਬਹੁਤ ਵੱਡੇ ਪੱਧਰ ਤੇ ਬੇਰੁਜ਼ਗਾਰੀ ਆ, ਅੱਜ ਵੀ ਦੇਸ਼ ਵਿੱਚ ਭੁੱਖਮਰੀ ਆ। ਤੁਸੀਂ ਜਿਹੜਾ ਵਰਲਡ ਹੰਗਰ ਇੰਡੈਕਸ ਹੈ, ਜੇ ਤੁਸੀਂ ਉੱਤੇ ਧਿਆਨ ਮਾਰੋ, ਉਹਦੀ ਰਿਪੋਰਟ ਆਈ ਆ ਵਰਲਡ ਹੰਗਰ ਇੰਡੈਕਸ ਦੀ, ਉਹਦੇ ਵਿੱਚ ਇੱਕ ਸੌ ਛੱਬੀ ਦੇਸ਼ਾਂ ਵਿੱਚੋਂ ਇੱਕ ਸੌ ਗਿਆਰ੍ਹਵੇਂ ਨੰਬਰ ਤੇ ਇੰਡੀਆ ਆ। ਵੀ ਅੱਜ ਵੀ ਚਾਹੇ ਅਸੀਂ ਬਹੁਤ ਹੁੱਬ ਹੁੱਬ ਕੇ ਕਹਿੰਦੇ ਆ ਕਿ ਫਲਾਨਾ ਅਮੀਰ ਜੀ ਦੁਨੀਆ ਦੇ ਗਿਆਰ੍ਹਵੇਂ ਨੰਬਰ ਤੇ ਆ ਗਿਆ ਸਾਡਾ, ਚਾਹੇ ਆਪਾਂ ਅੰਬਾਨੀ ਦੀ ਗੱਲ ਕਰੀਏ, ਚਾਹੇ ਆਪਾਂ ਬਜਾਜ ਦੀ ਗੱਲ ਕਰੀਏ, ਚਾਹੇ ਆਪਾਂ ਜਿੰਦਲ ਦੀ ਗੱਲ ਕਰੀਏ, ਚਾਹੇ ਆਪਾਂ ਅਡਾਨੀ ਦੀ ਗੱਲ ਕਰੀਏ, ਵੱਡੇ ਵੱਡੇ ਬਿਜ਼ਨਸ ਹਾਊਸ ਦੀ ਗੱਲ ਕਰੀਏ, ਠੀਕ ਹੈ, ਅਮੀਰ ਬਹੁਤ ਅਮੀਰ ਹੋਇਆ ਇਸ ਮੁਲਕ ਵਿੱਚ ਪਿਛਲੇ ਪੰਦਰਾਂ ਵੀਹ ਸਾਲ ਚੋਂ ਬਹੁਤ ਅਮੀਰ ਹੋਇਆ, ਲੇਕਿਨ ਉੱਥੇ ਸੱਚਾਈ ਇਹ ਵੀ ਹੈ ਕਿ ਬੇਰੁਜ਼ਗਾਰੀ ਬਹੁਤ ਵਧੀ ਆ। ਸਰਕਾਰ ਦੇ ਅੰਕੜੇ ਪਿਛਲੇ ਸਾਲ ਦੇ ਕਹਿ ਰਹੇ ਵੀ ਚੌਦਾਂ ਪਰਸੈਂਟ ਤਾਂ ਗ੍ਰੈਜੂਏਟ ਜਿਹੜੇ ਬੇਰੁਜ਼ਗਾਰ ਹੈ, ਗ੍ਰੈਜੂਏਟ, ਤੇ ਫਿਰ ਪਲੱਸ ਟੂ ਦੀ ਕਿੰਨੀ ਭੈੜੀ ਹਾਲਤ ਹੋਏਗੀ, ਫਿਰ ਜਿਹੜੇ ਦਸਵੀਂ ਤੋਂ ਥੱਲੇ ਉਹਨਾਂ ਦੀ ਕੀ, ਉਹਨਾਂ ਦਾ ਕਿੱਦਾਂ ਦਾ ਸ਼ੋਸ਼ਣ ਹੋ ਰਿਹਾ, ਇਹ ਆਪਾਂ ਨੂੰ ਪਤਾ ਹੋਣਾ ਚਾਹੀਦਾ। ਸਾਰਾ ਹੀ ਤੁਹਾਡਾ ਪਬਲਿਕ ਸੈਕਟਰ ਖਤਮ ਹੋ ਰਿਹਾ, ਉਹ ਖਾਧਾ ਜਾ ਰਿਹਾ। ਪਬਲਿਕ ਸੈਕਟਰ ਖਤਮ ਹੋ ਗਿਆ ਜਿਹਦੇ ਵਿੱਚ ਨੌਕਰੀਆਂ ਸੀ, ਜਿਹਦੇ ਵਿੱਚ ਸਿਕਿਉਰਿਟੀ ਸੀ ਇੱਕ ਮੁਲਾਜ਼ਮ ਦੀ, ਉਹਨੂੰ ਬੈਨੀਫਿਟ ਮਿਲਦੇ ਸੀ, ਉਹਨੂੰ ਰਿਟਾਇਰਮੈਂਟ ਤੋਂ ਬਾਅਦ ਦਾ ਬੈਨੀਫਿਟ ਮਿਲਦਾ ਸੀ, ਉਹਨੂੰ ਮੈਡੀਕਲ ਦਾ ਮਿਲਦਾ ਸੀ, ਉਹਨੂੰ ਹੋਰ ਸਾਰਾ ਕੁਝ ਸੇਫਟੀ ਸੀ, ਸਿਕਿਉਰਿਟੀ ਸੀ। ਹੁਣ ਸਾਰਾ ਹੀ ਪਿਛਲੀਆਂ ਇਹਨਾਂ ਸਰਕਾਰਾਂ 'ਚ, ਚਾਹੇ ਉਹ ਦੇਖੋ ਇਹ ਭੂਤ ਪ੍ਰਾਈਵੇਟਾਈਜੇਸ਼ਨ ਦਾ ਤਾਂ ਭਾਵੇਂ ਕਾਂਗਰਸ ਹੀ ਸ਼ੁਰੂ ਕਰਕੇ ਗਈ ਹੈ, ਡਾਕਟਰ ਮਨਮੋਹਨ ਸਿੰਘ ਵੇਲੇ ਹੋਇਆ ਤੇ ਉਹਨੂੰ ਭਾਰਤੀ ਜਨਤਾ ਪਾਰਟੀ ਨੇ ਵੀ ਚਲਾਇਆ। ਤੇ ਹੁਣ ਤੁਸੀਂ ਦੇਖ ਲਓ ਵੀ ਸਾਰੀਆਂ ਹੀ ਜਿਹੜੀਆਂ ਪਬਲਿਕ ਸੈਕਟਰ ਦੀਆਂ ਬੈਂਕ ਆ ਉਹ ਤਾਂ ਬੰਦ ਹੋ ਰਹੀਆਂ, ਉੱਥੇ ਤਾਂ ਨੌਕਰੀਆਂ ਹਰ ਸਾਲ ਚਾਰ ਪੰਜ ਹਜ਼ਾਰ ਘਟਾਈਆਂ ਜਾ ਰਹੀਆਂ, ਤੇ ਜਿਹੜੀ ਪ੍ਰਾਈਵੇਟਾਈਜ਼ ਕੀਤਾ ਜਾ ਰਿਹਾ ਬੈਂਕਾਂ ਨੂੰ, ਪ੍ਰਾਈਵੇਟ ਸੈਕਟਰ ਵਿੱਚ ਲੱਖ ਲੱਖ ਨੌਕਰੀ ਨਵੀਂ ਦਿੱਤੀ ਜਾ ਰਹੀ, ਤੇ ਜਿਹੜੀ ਨਵੀਂ ਦਿੱਤੀ ਜਾ ਰਹੀ ਹੈ ਉੱਥੇ ਮੈਂ ਤੁਹਾਨੂੰ ਦੱਸਦਾ ਬੜਾ ਨੁਕਸਾਨ ਆ, ਉੱਥੇ ਵੀ ਸ਼ੋਸ਼ਣ ਆ ਪੜ੍ਹੇ ਲਿਖੇ ਬੱਚਿਆਂ ਦਾ, ਐਮ ਬੀ ਏ ਦਾ। ਉਹਨਾਂ ਨੂੰ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਹਜ਼ਾਰ ਤੇ ਹਾਈਲੀ ਕੁਆਲੀਫਾਈਡ ਬੱਚਿਆਂ ਨੂੰ ਰੱਖਿਆ ਜਾ ਰਿਹਾ ਪ੍ਰਾਈਵੇਟ ਸੈਕਟਰ 'ਚ, ਜਦ ਕਿ ਪਬਲਿਕ ਸੈਕਟਰ 'ਚ ਇਸ ਤਰ੍ਹਾਂ ਨਹੀਂ ਹੁੰਦੀ ਸੀ। ਸੋ ਇਹ ਸਾਰੇ ਹਾਲਾਤ ਤੁਹਾਡੇ ਸਾਹਮਣੇ ਆ।
ਬੇਰੁਜ਼ਗਾਰੀ, ਮਹਿੰਗਾਈ।
ਹੂੰ
ਜੇ ਤੁਹਾਨੂੰ ਯਾਦ ਹੋਵੇ, ਮੈਂ ਜ਼ਿਆਦਾ ਲੰਬੀ ਗੱਲ ਨਹੀਂ ਕਰਦਾ, ਕਰੋਨਾ 'ਚ ਜਿਹੜਾ ਨੱਬੇ ਰੁਪਈਏ ਦਾ ਲੀਟਰ ਤੇਲ ਮਿਲਦਾ ਸੀ ਸਰ੍ਹੋਂ ਦਾ, ਅੱਜ ਉਹ ਦੇਖ ਲਓ ਭਾਅ ਕੀ ਆ।
ਹੂੰ ਹੂੰ ਹੂੰ
ਮੂੰਗੀ ਦੀ ਦਾਲ ਦਾ ਭਾਅ ਦੇਖ ਲਓ ਕੀ ਆ। ਆ ਤੁਸੀਂ ਛੋਟੀ ਛੋਟੀਆਂ ਜਿਹੜੀਆਂ ਰੋਜ਼ਾਨਾ ਆਪਾਂ ਵਰਤੋਂ 'ਚ ਲਿਆਉਂਦੇ ਚੀਜ਼ਾਂ ਖਾਣ ਪੀਣ ਵਾਲੀਆਂ, ਉਹਦਾ ਭਾਅ ਕੀ ਹੋ ਗਿਆ।
ਹੂੰ ਬਿਲਕੁਲ ਬਿਲਕੁਲ।
ਮਹਿੰਗਾਈ ਬਹੁਤ ਹੋ ਗਈ, ਲੇਕਿਨ ਦੇਸ਼ ਵਿੱਚ ਸਾਡੇ ਨਾ ਅੱਖਾਂ ਤੇ ਖੋਪੇ ਹੋਰ ਚੜਾਏ ਜਾ ਰਹੇ ਆ ਬਈ ਉਧਰ ਨੂੰ ਆਓ ਨਾ, ਬੇਰੁਜ਼ਗਾਰੀ ਨਾ ਦੇਖੋ, ਮਹਿੰਗਾਈ ਨਾ ਵੇਖੋ।
ਇਹ ਖੋਪੇ ਕਿਸ ਤਰ੍ਹਾਂ ਦੇ ਖੋਪੇ ਨੇ, ਇਹ ਵੀ ਦੱਸਿਓ।
ਉਹ ਖੋਪੇ ਚੜਾਏ ਜਾ ਰਹੇ ਆ ਬਸ ਵੀ ਤੁਸੀਂ ਜਿੱਦਾਂ ਨਾ ਕਿਸੇ ਦੇ ਕੰਨਾਂ ਨੂੰ ਆਪਾਂ ਵਾਕਮੈਨ ਲਾ ਦਈਏ ਨਾ, ਵਾਕਮੈਨ ਉਹ ਪਹਿਲਾਂ ਪਹਿਲਾਂ ਲਾਉਂਦੇ ਹੁੰਦੇ ਸੀ ਕੰਨਾਂ ਨੂੰ, ਤੇ ਉਹ ਉਹ ਬਸ ਗਾਉਂਦਾ ਹੀ ਫਿਰਦਾ ਸੀ ਉਹ, ਉਹਨੂੰ ਪਤਾ ਹੀ ਨਹੀਂ ਹੁੰਦਾ ਸੀ ਵੀ ਢਿੱਡ 'ਚ ਕੁਝ ਹੈਗਾ ਕਿ ਨਹੀਂ, ਮੇਰਾ ਕੰਮ ਮੇਰੇ ਕੋਲ ਹੈਗਾ ਕਿ ਨਹੀਂ ਹੈਗਾ, ਮੇਰੀ ਭੁੱਖ ਵੀ ਪੂਰੀ ਹੋਈ ਕਿ ਨਹੀਂ ਢਿੱਡ ਦੀ।
ਬਿਲਕੁਲ ਬਿਲਕੁਲ। ਹਾਂ। ਅੱਛਾ। ਹਾਂ ਹਾਂ।
ਉਹ ਗਾਉਂਦਾ ਹੀ ਫਿਰਦਾ ਸੀ ਬਸ।
ਅੱਛਾ।
ਉਹ ਫਿਰ ਜਦੋਂ ਬਾਅਦ 'ਚੋਂ ਕੈਸਟ ਖਤਮ ਹੋ ਜਾਂਦੀ ਸੀ ਤਾਂ ਫਿਰ ਉਹਨੂੰ ਅਹਿਸਾਸ ਹੁੰਦਾ ਸੀ ਬਈ ਮੈਂ ਤਾਂ ਸਾਰਾ ਟਾਈਮ ਹੀ ਗਵਾ ਲਿਆ, ਮੈਂ ਤਾਂ ਬੋਲਾ ਹੋ ਕੇ ਟਾਈਮ ਹੀ ਗਵਾ ਲਿਆ ਸਾਰਾ, ਮੈਂ ਤਾਂ ਲੱਗਾ ਰਿਹਾ ਮਿਊਜ਼ਿਕ 'ਚ ਹੀ ਬਸ।
ਹਾਂ ਹਾਂ ਹਾਂ।
ਇਸ ਵੇਲੇ ਲੋਕ ਨਾ ਬੱਲੇ ਬੱਲੇ 'ਚ ਆ, ਇਸ ਵੇਲੇ ਬੱਲੇ ਬੱਲੇ 'ਚ ਲੱਗੇ ਹੋਏ ਆ, ਜਦ ਕਿ ਬੇਰੁਜ਼ਗਾਰੀ, ਮਹਿੰਗਾਈ, ਭ੍ਰਿਸ਼ਟਾਚਾਰ ਆਮ ਲੋਕਾਂ ਨੂੰ ਖਾ ਰਿਹਾ। ਜਦੋਂ ਲੋਕ ਇਸ ਮੁੱਦੇ ਤੇ ਵੋਟਾਂ ਪਾਉਣ ਤੇ ਆ ਗਏ ਨਾ ਦੇਸ਼ ਵਿੱਚ, ਫਿਰ ਤੁਸੀਂ ਵੇਖਿਓ ਚਾਹੇ ਮੱਧ ਪ੍ਰਦੇਸ਼ ਹੋਵੇ, ਰਾਜਸਥਾਨ ਹੋਵੇ, ਪੰਜਾਬ ਹੋਵੇ, ਫਿਰ ਕਿਸੇ ਨੂੰ ਵੀ ਇਹ ਉਖਾੜ ਕੇ ਸਿੱਟ ਸਕਦੇ ਆ।
ਹੂੰ
ਜੇ ਯੂਪੀਏ ਉਖੜ ਕੇ ਜਾ ਸਕਦਾ ਤੇ ਕੋਈ ਵੀ ਜਾ ਸਕਦਾ। ਤੇ ਇਹ ਪੰਜਾਬ ਵਾਲੇ ਵੀ ਕਿਤੇ ਆਪਣੇ ਆਪ ਨੂੰ ਇਹ ਨਾ ਮੰਨ ਕੇ ਬਹਿ ਜਾਣ ਵੀ ਅਸੀਂ ਖਰਿਆ ਬਹੁਤ ਜੀ ਬਦਲਾਅ ਲੈ ਕੇ ਆ ਗਏ ਹਾਂ, ਅਸੀਂ ਤਾਂ ਬੜੇ ਜੀ ਝੰਡੇ ਗੱਡ ਦਿੱਤੇ।
ਹੂੰ।
ਇਹ ਲੋਕ ਆ ਆਪਣੇ ਦੇਸ਼ ਦੇ, ਇਹ ਕੁਝ ਵੀ ਕਰ ਸਕਦੇ।
ਅੱਛਾ, ਤੁਸੀਂ ਪੰਜਾਬ ਦੀ ਹੁਣੇ ਹੀ ਗੱਲ ਕੀਤੀ, ਮੈਂ ਵੀ ਗੱਲ ਕਹਿਣੀ ਚਾਹੁੰਦਾ ਹਾਂ ਕਿ ਦੋ ਜ਼ਿਮਨੀ ਚੋਣਾਂ ਲੰਘ ਕੇ ਗਈਆਂ ਨੇ, ਇੱਕ ਮਾਲਵੇ ਖੇਤਰ 'ਚ ਹੋਈ, ਇੱਕ ਦੁਆਬੇ 'ਚ ਹੋਈ, ਇੱਕ ਸੰਗਰੂਰ, ਇੱਕ ਜਲੰਧਰ। ਦੋਵਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਪਰਫਾਰਮੈਂਸ ਵੀ ਹਰ ਹਰ ਕਿਸੇ ਨੇ ਦੇਖੀ ਹੈ। ਤੁਹਾਨੂੰ ਅਜੇ ਵੀ ਲੱਗਦਾ ਆ ਕਿ ਹੁਣ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਇਹ ਗ੍ਰਾਫ ਉੱਪਰ ਜਾ ਸਕਦਾ ਔਰ ਡਾਊਨਫਾਲ ਦਾ ਕੀ ਕਾਰਨ ਸਮਝਦੇ ਹੋ?
ਦੇਖੋ, ਸੱਚਾਈ ਵੱਲ ਚੱਲਣਾ ਚਾਹੀਦਾ, ਹਾਲਾਤ ਜਿੱਦਾਂ ਦੇ ਮਰਜ਼ੀ ਆ ਜਾਣ।
ਹੂੰ ਹੂੰ
ਆਪਾਂ ਨੂੰ ਆਪਣਾ ਘਰ ਨਹੀਂ ਛੱਡਣਾ ਚਾਹੀਦਾ, ਆਪਾਂ ਨੂੰ ਆਪਣਾ ਸੱਭਿਆਚਾਰ, ਆਪਣੀ ਬੋਲੀ, ਆਪਣੇ ਪੰਜਾਬ ਦੇ ਰੀਤੀ ਰਿਵਾਜ, ਪੰਜਾਬ ਦੀ ਖੁਦ ਮੁਖਤਿਆਰੀ ਨਹੀਂ ਛੱਡਣੀ ਚਾਹੀਦੀ।
ਹੂੰ ਹੂੰ ਹੂੰ
ਜੇ ਖੁਦ ਮੁਖਤਿਆਰੀ ਛੱਡਤੀ ਤੁਸੀਂ, ਪੰਜਾਬ ਨੇ, ਇੱਕ ਵਿਲੱਖਣ ਸਟੇਟ ਆ ਇਹ, ਅਲੱਗ ਸਟੇਟ ਆ, ਫਿਰ ਤਾਂ ਆਪਾਂ ਗਏ, ਫਿਰ ਤਾਂ ਰੁੜ ਗਿਆ ਸਾਰਾ ਕੁਝ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਸੋ ਇਸ ਕਰਕੇ ਸਾਨੂੰ ਪੂਰੀ ਉਮੀਦ ਆ ਵੀ ਲੋਕ ਪੰਜਾਬ ਦੇ, ਉਹਨਾਂ ਨੇ ਸਾਰੇ ਹੀ ਟੇਸਟ ਦੇਖ ਲਏ, ਸਾਰਿਆਂ ਨੂੰ ਅਜਮਾ ਲਿਆ ਆ, ਕਾਂਗਰਸ ਵੀ ਅਜਮਾ ਲਈ ਆ, ਬੀਜੇਪੀ ਵੀ ਕੇਂਦਰ 'ਚ ਅਜਮਾ ਲਈ ਆ, ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਵੇਖ ਲਈ ਹੈ।
ਹੂੰ
ਬਈ ਹੁਣ ਲੋਕੀ ਸੋਚਣ ਲੱਗ ਗਏ ਆ। ਤੁਸੀਂ ਗਰਾਊਂਡ ਤੇ ਜਾਓ ਨਾ, ਹੁਣ ਕਿਸਾਨ, ਮਜ਼ਦੂਰ, ਮੁਲਾਜ਼ਮ ਦਾ ਦੇਖ ਲਓ ਕੀ ਹਾਲ ਹੈ। ਵਿਦਿਆਰਥੀ, ਅੱਜ ਵੀ ਵਿਦਿਆਰਥੀ ਰੋਲ ਰਹੇ ਆ। ਅੱਜ ਵੀ ਵੇਖੋ ਜਾ ਕੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਇਸ਼ੂ ਅੱਜ ਵੀ ਉੱਥੇ ਦਾ ਉੱਥੇ ਖੜਾ ਆ। ਅੱਜ ਵੀ ਸ਼ਡਿਊਲਡ ਕਾਸਟਾਂ ਦੇ ਜਿਹੜੇ ਦਲਿਤਾਂ ਦੇ ਜਿਹੜੀਆਂ ਸਕੀਮਾਂ ਸੀ, ਉਹ ਬੰਦ ਪਈਆਂ, ਸਾਰੀਆਂ ਸਾਰੀਆਂ ਬੰਦ ਪਈਆਂ। ਤੇ ਮੈਨੂੰ ਪੂਰੀ ਉਮੀਦ ਆ ਵੀ ਲੋਕ ਜਾਗਣਗੇ, ਤੇ ਆ ਦੋ ਢਾਈ ਸਾਲ ਚ ਲੋਕਾਂ ਨੇ ਬਹੁਤ ਕੁਝ ਦੇਖ ਲਿਆ, ਤਜਰਬਾ ਹੋ ਗਿਆ, ਤੇ ਹੁਣ ਲੋਕੀ ਪੰਜਾਬ ਵੱਲ ਨੂੰ ਵਾਪਸੀ ਕਰਨਗੇ।
ਅੱਛਾ, ਇੱਕ ਮੇਰਾ ਸਵਾਲ ਇਹ ਹੈਗਾ ਕਿ ਜਦੋਂ ਵੀ ਪ੍ਰਚਾਰ ਕੀਤਾ ਜਾਂਦਾ ਆ ਚੋਣਾਂ ਨੂੰ ਲੈ ਕੇ ਕਿਸੇ ਵੀ ਪਾਰਟੀ ਵੱਲੋਂ, ਹਰ ਵਾਰ ਇਹ ਕਿਹਾ ਜਾਂਦਾ ਕਿ ਜਦੋਂ ਬਾਦਲ ਪਰਿਵਾਰ ਦਾ ਨਾਮ ਆਉਂਦਾ, ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਆਉਂਦਾ, ਕਿ ਭਾਈ ਇਹਨਾਂ ਦੀ ਸਰਕਾਰ ਨੇ ਤਾਂ ਪੰਜਾਬ ਦੇ ਵਿੱਚ ਨਸ਼ਾ ਹੀ ਨਸ਼ਾ ਕਰ ਦਿੱਤਾ, ਚਾਰੇ ਪਾਸੇ ਨਸ਼ਾ ਕਰ ਦਿੱਤਾ, ਬਾਦਲਾਂ ਨੇ ਤਾਂ ਨਸ਼ਾ ਹੀ ਲੈ ਕੇ ਆਉਂਦਾ। ਇਸ ਉੱਤੇ ਕੀ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਜਦੋਂ ਇਦਾਂ ਦਾ ਪ੍ਰਚਾਰ ਹੁੰਦਾ, ਲੋਕਾਂ ਦਾ ਰੁਝਾਨ ਵੀ ਉਧਰ ਨੂੰ ਹੀ ਜਾਂਦਾ। ਅੱਜ ਵੀ ਇਹੋ ਜਿਹੇ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਾਂ ਬਾਦਲਾਂ ਨੇ ਨਸ਼ਾ ਹੀ ਲੈ ਕੇ ਆਉਂਦਾ।
ਸਾਹਿਬ ਜੀ ਦੇਖੋ, ਇਹ ਜਿਹੜੀ ਸਰਕਾਰ ਹੁਣ ਬਣੀ ਹੈ ਨਾ, ਇਹ ਇਸੇ ਮੁੱਦੇ ਤੇ ਬਣੀ ਆ। ਸਾਡੇ ਮੁੱਖ ਮੰਤਰੀ ਅੱਜ ਅੱਜ ਦੇ ਮੁੱਖ ਮੰਤਰੀ ਕਹਿੰਦੇ ਹੁੰਦੇ ਸੀ ਵੀ ਜੇ ਨਸ਼ਾ ਵਿਕਦਾ ਆ, ਸਰਕਾਰ ਤੋਂ ਬਿਨਾਂ ਨਹੀਂ ਵਿਕ ਸਕਦਾ। ਤੇ ਮੈਂ ਹੁਣ ਅੱਜ ਪੁੱਛਦਾ ਉਹਨਾਂ ਨੂੰ, ਦੋ ਸਾਲ ਹੋ ਗਏ ਉਹਨਾਂ ਦੀ ਸਰਕਾਰ ਬਣੀ ਨੂੰ, ਅੱਜ ਰੋਜ਼ ਮੁੰਡੇ ਚਿੱਟੇ ਦੀ ਓਵਰਡੋਜ਼ ਨਾਲ ਮਰ ਰਹੇ ਆ, ਰੋਜ਼ ਨਸ਼ਾ ਫੜਿਆ ਜਾ ਰਿਹਾ ਹੈ, ਪਰਚੇ ਹੋ ਰਹੇ ਆ, ਗ੍ਰਿਫਤਾਰੀਆਂ ਹੋ ਰਹੀਆਂ, ਉਹਦੇ ਬਾਵਜੂਦ ਵੀ ਨਸ਼ਾ ਵਿਕ ਰਿਹਾ, ਵਿਕ ਰਿਹਾ। ਤੇ ਹੁਣ ਕੌਣ ਵਿਕਾ ਰਿਹਾ? ਹੁਣ ਤਾਂ ਅਕਾਲੀ ਦਲ ਦੀ ਸਰਕਾਰ ਨਹੀਂ, ਹੁਣ ਤਾਂ ਬਾਦਲਾਂ ਦੀ ਸਰਕਾਰ ਨਹੀਂ। ਅੱਛਾ, ਇਹਨਾਂ ਦੋ ਸਾਲ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਸੀ। ਕੈਪਟਨ ਅਮਰਿੰਦਰ ਸਿੰਘ ਜੀ ਕਹਿੰਦੇ ਸੀ, ਮੈਂ ਤਲਵੰਡੀ ਸਾਬੋ ਵੱਲ ਨੂੰ ਮੂੰਹ ਕਰਕੇ ਸਹੁੰ ਖਾਨਾ ਹਾਂ ਕਿ ਮੈਂ ਨਸ਼ੇ ਦਾ ਲੱਕ ਤੋੜ ਦੇਵਾਂਗਾ। ਤੁਸੀਂ ਦੱਸੋ, ਉਹ ਪੰਜ ਸਾਲ ਨਸ਼ਾ ਬੰਦ ਹੋਇਆ? ਨਹੀਂ ਹੋਇਆ। ਇਹ ਸਿਰਫ ਇੱਕ ਬੜੀ ਸਾਜ਼ਿਸ਼ ਦੇ ਨਾਲ, ਸੋਚੀ ਸਮਝੀ ਤਰਕੀਬ ਦੇ ਨਾਲ, ਜਿਹੜੀ ਸਰਕਾਰ ਸਤਾਰਾਂ ਤੱਕ ਰਹੀ ਆ, ਉਹਦਾ ਨਾਂ ਹੀ ਲਈ ਜਾਂਦੇ ਹਲੇ ਵੀ ਨਸ਼ੇ 'ਚ। ਪੰਜ ਸਾਲ ਕੈਪਟਨ ਅਮਰਿੰਦਰ ਸਿੰਘ ਦੇ ਨਹੀਂ ਬੋਲਦਾ ਕੋਈ ਵੀ, ਦੋ ਸਾਲ ਅੱਜ ਦੀ ਸਰਕਾਰ ਦੇ ਨਹੀਂ ਬੋਲਦਾ ਕੋਈ। ਅੱਜ ਵੀ ਪਿਛਲੇ ਹੀ ਰੋਣੇ ਰੋਈ ਜਾਂਦੇ ਆ ਵੀ ਉਦੋਂ ਤਾਂ ਹਾਲੇ ਕਿਤੇ ਹਾਲਾਤ ਚੰਗੇ ਸੀ। ਦਿੱਲੀ ਜਾ ਕੇ ਦੇਖ ਲਓ, ਬੰਬੇ ਜਾ ਕੇ ਦੇਖ ਲਓ, ਦੂਜੇ ਸਟੇਟਾਂ ਜਾ ਕੇ ਦੇਖ ਲਓ, ਹੁਣ ਤਾਂ ਹਿਮਾਚਲ ਵਾਲੇ ਵੀ ਰੋਂਦੇ ਆ। ਹੁਣ ਹਿਮਾਚਲ ਜਾ ਕੇ ਦੇਖ ਲਓ ਤੁਸੀਂ ਯਾਰ, ਗੁੜਗਾਉਂ ਹਿਮ- ਹਰਿਆਣੇ ਦਾ ਦੇਖੋ, ਉਹ ਵੀ ਰੋਂਦੇ ਆ ਵੀ ਨਸ਼ਾ ਬਹੁਤ ਹੋ ਗਿਆ। ਉਹ ਭਾਈ, ਇਹ ਤਾਂ ਇੱਕ ਲੋਕਾਂ ਦੇ ਅੱਖਾਂ 'ਚ ਘੱਟਾ ਪਾਇਆ ਗਿਆ ਸੀ ਬਈ ਬਸ ਇੱਕੋ ਹੀ ਬੰਦੇ ਦੇ ਗਲ ਮੜ੍ਹ ਦਿਓ, ਬਾਕੀ ਸਾਰੇ ਹੀ ਬਚਾ ਲਓ, ਇੱਕੋ ਹੀ ਜਿਹੜਾ ਕੋਈ ਬੰਦਾ ਹੈਗਾ ਉਹਦੇ ਗਲ ਮੜ੍ਹ ਦਿਓ ਤੇ ਕੇਸ ਖਤਮ।
ਪਰ ਉਹ ਤਾਂ ਕਹਿੰਦੇ
ਜਿੱਦਾਂ ਪੁਲਿਸ ਨਹੀਂ ਕਰਦੀ, ਬਾਕੀ ਛੱਡ ਦਿਓ, ਇੱਕ ਤੇ ਸਾਰੇ ਕੇਸ ਪਾ ਦਿਓ ਤੇ ਬਸ ਜੀ ਬੱਲੇ ਬੱਲੇ ਕਰਾ ਲਓ, ਅਖਬਾਰ 'ਚ ਫੋਟੋ ਲਵਾ ਲਓ। ਇਹ ਸਾਡੇ ਪੰਜਾਬ ਦੇ ਕੁਝ ਲੋਕਾਂ ਨੇ, ਚਾਹੇ ਉਹਦੇ ਵਿੱਚ ਕੁਝ ਇੱਕ ਛੋਟਾ ਜਿਹਾ ਸੈਕਸ਼ਨ ਮੀਡੀਆ ਦਾ ਵੀ ਆ, ਰਾਜਨੀਤਿਕ ਪਾਰਟੀਆਂ ਦਾ ਵੀ ਆ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਵਾਲੀ ਸਿਆਸਤ ਨਹੀਂ ਕੀਤੀ। ਪਿਛਲੇ ਪੰਜ ਸਾਲ ਕਾਂਗਰਸ ਨੂੰ ਕਿਉਂ ਨਹੀਂ ਹਿਸਾਬ ਪੁੱਛਦੇ? ਕਿਉਂ ਨਹੀਂ ਪੁੱਛਦੇ ਹੁਣ ਦੋ ਸਾਲ ਦੀ ਸਰਕਾਰ? ਸੋ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਕਿ ਸਿਰਫ ਅਕਾਲੀ ਦਲ ਦੀ ਸਰਕਾਰ 'ਚ ਹੀ ਨਸ਼ਾ ਸੀ, ਤਾਂ ਹੁਣ ਤਾਂ ਕਈ ਗੁਣਾ ਵੱਧ ਗਿਆ।
ਪਰ ਉਹ ਜਦੋਂ ਇਸ ਜ- ਅ, ਸਵਾਲ ਦਾ ਜਵਾਬ ਦਿੰਦੇ ਨੇ ਤਾਂ ਉਹ ਕਹਿੰਦੇ ਨੇ ਕਿ ਅਸੀਂ ਘੱਟੋ ਘੱਟ ਫੜ ਤਾਂ ਰਹੇ ਹਾਂ, ਅਸੀਂ ਥਾਂ ਥਾਂ ਦੇ ਉੱਤੇ ਨਾਕੇ ਲਾ ਰਹੇ ਹਾਂ, ਅਸੀਂ ਛਾਪੇ ਮਾਰ ਰਹੇ ਹਾਂ, ਅ, ਜਿਹੜੇ ਰੈੱਡ ਜ਼ੋਨਸ ਨੇ ਉੱਥੇ ਜਾ ਕੇ ਅਸੀਂ ਆਪਣਾ ਸਰਚ ਆਪਰੇਸ਼ਨ ਚਲਾ ਰਹੇ ਹਾਂ, ਘੱਟੋ ਘੱਟ ਫੜਿਆ ਤਾਂ ਜਾ ਰਿਹਾ ਨਸ਼ਾ।
ਜਿੰਨਾ ਕਿ ਫੜ ਰਿਹਾ ਨਾ, ਇਹ ਤੋਂ ਦਸ ਗੁਣਾ ਵੱਧ ਆ ਰਿਹਾ। ਇਹ ਪੁਲਿਸ ਨੂੰ ਕੀ ਸਮਝਦੇ ਆ, ਪੰਜਾਬ ਦੀ ਪੁਲਿਸ ਨੂੰ? ਇਹਨਾਂ ਕੋਲ ਬੰਦੇ ਤਜਰਬੇਕਾਰ ਹੈ ਨਹੀਂ। ਮੈਂ ਅੱਜ ਕਹਿੰਦਾ ਠੋਕ ਕੇ, ਇਹਨਾਂ ਕੋਲ, ਸਰਕਾਰ ਦੇ ਕੋਲ ਜ਼ਿਆਦਾ ਲੋਕ ਤਜਰਬੇ ਵਾਲੇ ਨਹੀਂ ਹੈਗੇ। ਹੈਗੇ ਆ ਪਰ ਜ਼ਿਆਦਾ ਨਹੀਂ ਹੈਗੇ। ਪੁਲਿਸ ਇਹਨਾਂ ਨੂੰ ਕੀ ਸਮਝਦੀ ਆ? ਜਿਹੜੇ ਪੁਲਿਸ ਵਿੱਚ ਜਿਹੜੀਆਂ ਕਾਲੀਆਂ ਭੇਡਾਂ ਆ, ਉਹ ਇਹਨਾਂ ਨੂੰ ਕੀ ਸਮਝਦੇ ਆ? ਉਹ ਤਾਂ ਅੱਜ ਵੀ ਉਸੇ ਹੀ ਸਪੀਡ ਨਾਲ ਕੰਮ ਚੱਲ ਰਿਹਾ ਤੇ ਚੱਲੂਗਾ। ਤੁਸੀਂ ਵੇਖਿਓ, ਜਿੰਨੀ ਦੇਰ ਤੁਹਾਡੇ ਆਪਣੇ ਲੋਕ, ਤੁਹਾਡੀ ਆਪਣੀ ਸਰਕਾਰ, ਜਿਹਦੀ ਜਿਹਦੀ ਲਗਾਮ ਜਿਹੜੀ ਆ ਨਾ, ਜਿਹੜੀ ਜਿਹਦੀ ਕੰਟਰੋਲ ਪੰਜਾਬ 'ਚ ਹੋਣਾ ਚਾਹੀਦਾ, ਜਿਹਨੂੰ ਤੁਸੀਂ ਇੱਥੋਂ ਹੁਣ ਤੁਰੋ, ਦੋ ਘੰਟੇ ਬਾਅਦ ਜਾ ਕੇ ਲੀਡਰ ਨੂੰ ਮਿਲ ਲਓ। ਤੁਸੀਂ ਦੱਸੋ ਹੁਣ ਕੇਜਰੀਵਾਲ ਜੀ ਨੂੰ ਮਿਲ ਸਕਦੇ ਜਾ ਕੇ? ਪਹਿਲਾਂ ਰਾਹੁਲ ਗਾਂਧੀ ਜੀ ਨੂੰ ਮਿਲ ਸਕਦੇ ਸੀ ਜਾ ਕੇ? ਦੱਸੋ ਹੁਣ ਮੋਦੀ ਸਾਹਿਬ ਨੂੰ ਜਾਂ ਅਮਿਤ ਸ਼ਾਹ ਜੀ ਨੂੰ ਮਿਲ ਸਕਦੇ ਆ? ਇੰਪੋਸੀਬਲ। ਸੋ ਇਹ ਪੰਜਾਬ ਨੂੰ ਆਪਣੇ ਟਰੈਕ ਤੇ ਆਉਣਾ ਪੈਣਾ, ਪੰਜਾਬੀਆਂ ਨੂੰ ਇਕੱਠੇ ਹੋਣਾ ਪੈਣਾ। ਪੰਜਾਬ ਦਾ ਗਰੀਬ, ਪੰਜਾਬ ਦਾ ਮਜ਼ਦੂਰ, ਦਲਿਤ, ਦੁਕਾਨਦਾਰ, ਸਾਰੇ ਕਾਰੋਬਾਰੀ ਲੋਕ, ਕਿਸਾਨ ਸਾਰੇ ਇਕੱਠੇ ਹੋਣ, ਮੁਲਾਜ਼ਮ ਇਕੱਠੇ ਹੋਣ। ਇਹ ਪੰਜਾਬ ਦੇ ਅੰਦਰ ਪੰਜਾਬ ਦੀ ਤਾਕਤ ਨੂੰ ਪਹਿਚਾਨਣ ਤੇ ਉਹਨੂੰ ਮਜ਼ਬੂਤ ਕਰਨ, ਇਹ ਸੱਤਾ ਆਪਣੇ ਹੱਥ 'ਚ ਲੈਣ, ਇਹ ਸਾਰਾ ਕੁਝ ਠੀਕ ਹੋ ਜਾਊਗਾ।
ਚੋਣਾਂ ਆ ਗਈਆਂ ਨੇ ਤੇ ਉਹੀ ਮੁੱਦੇ ਹੁਣ ਦੁਬਾਰਾ ਉੱਭਰ ਆਏ ਨੇ, ਜਿਵੇਂ ਕਿ ਬੰਦੀ ਸਿੰਘਾਂ ਦਾ ਮੁੱਦਾ ਸੀਗਾ, ਜਿਵੇਂ ਕਿ ਐਸ ਵਾਈ ਐਲ ਦਾ ਮੁੱਦਾ ਸੀਗਾ, ਉਸੇ ਤਰ੍ਹਾਂ ਚੱਲਦੇ ਪਏ ਨੇ। ਤੁਹਾਨੂੰ ਨਹੀਂ ਲੱਗਦਾ ਕਿ ਇਹ ਮੁੱਦੇ ਸੁਲਝਾ ਲੈਣੇ ਚਾਹੀਦੇ ਨੇ ਔਰ ਚੋਣਾਂ ਨੂੰ ਲੈ ਕੇ ਹੁਣ ਮੁੱਦੇ ਹੋਰ ਖੜੇ ਕਰਨੇ ਚਾਹੀਦੇ ਜਿਨ੍ਹਾਂ ਦੇ ਉੱਤੇ ਅਸਲ ਦੇ ਵਿੱਚ ਚੋਣ ਹੋਣੀ ਚਾਹੀਦੀ ਆ?
ਹਾਂ ਬਿਲਕੁਲ, ਇਹ ਮੈਂ ਤੁਹਾਡੇ ਨਾਲ ਸਹਿਮਤ ਹਾਂ ਬਈ ਐਸੇ ਮੁੱਦਿਆਂ ਤੇ ਚੋਣ ਹੋਵੇ ਪਾਰਲੀਮੈਂਟ ਦੀ, ਜਿਵੇਂ ਪਹਿਲਾਂ ਕਿਹਾ ਬੇਰੁਜ਼ਗਾਰੀ ਤੇ ਚੋਣ ਹੋਵੇ, ਮਹਿੰਗਾਈ ਤੇ ਚੋਣ ਹੋਵੇ, ਐਜੂਕੇਸ਼ਨ ਤੇ ਚੋਣ ਹੋਵੇ, ਸਮਾਜਿਕ ਬਰਾਬਰਤਾ ਤੇ ਚੋਣ ਹੋਵੇ, ਜਿਹੜੀ ਸਰਕਾਰ ਦੀ ਪਬਲਿਕ ਸੈਕਟਰ ਦੀ ਵੰਡ ਆ ਉੱਤੇ ਚੋਣ ਹੋਵੇ। ਆਪਾਂ ਬਿਲਕੁਲ ਹੀ ਹੁਣ ਕਾਰਪੋਰੇਟ ਘਰਾਣੇ ਨੂੰ ਨਾ ਇੰਨੇ ਮਜ਼ਬੂਤ ਕਰੀ ਜਾਈਏ ਕਿ ਅਮਰੀਕਾ 'ਚ ਤਾਂ ਉਹਨਾਂ ਦਾ ਨਾਂ ਹੋ ਜਾਵੇ, ਉਹ ਸਾਰੀਆਂ ਇਨਵੈਸਟਮੈਂਟਾਂ ਕੱਢ ਕੱਢ ਕੇ ਦੂਜੇ ਦੇਸ਼ਾਂ 'ਚ ਕਰ ਰਹੇ ਆ। ਤੁਹਾਨੂੰ ਇੱਕ ਦਿਨ ਦੇਖੋ, ਕਿਸੇ ਵੇਲੇ ਆਪਾਂ ਦੇਖਦੇ ਆ ਨਾ ਵੀ ਐਫ ਡੀ ਆਈ ਨੇ ਬਹੁਤ ਸਾਰਾ ਪੈਸਾ ਕੱਢ ਲਿਆ, ਜਿਹੜੀ ਫੋਰਨ ਇਨਵੈਸਟਮੈਂਟ ਹੁੰਦੀ ਆ ਤੁਹਾਡੀ ਮਾਰਕੀਟ 'ਚ, ਉਹਨੇ ਪੈਸਾ ਕੱਢ ਲਿਆ, ਤੁਹਾਡੀ ਮੰਡੀ ਥੱਲੇ ਆ ਜਾਂਦੀ, ਮਾਰਕੀਟ ਥੱਲੇ ਆ ਜਾਂਦੀ। ਇਸੇ ਤਰ੍ਹਾਂ ਹੀ ਜਿੰਨਾ ਮਜ਼ਬੂਤ ਕਰੋਗੇ ਤੁਸੀਂ ਕਾਰਪੋਰੇਟ ਵਰਲਡ ਨੂੰ, ਉਹਨਾਂ ਦੇ ਪੁੱਤ ਪੜੋਤਿਆਂ ਨੇ ਪਤਾ ਨਹੀਂ ਕਿਹੜੇ ਦੇਸ਼ 'ਚ ਜਾ ਕੇ ਡੇਰੇ ਲਾ ਲੈਣੇ ਆ। ਮੈਂ ਨਾਂ ਨਹੀਂ ਲੈਂਦਾ, ਪਹਿਲਾਂ ਵੀ ਫਰਾਂਸ ਤੇ ਇੰਗਲੈਂਡ 'ਚ ਜਾ ਕੇ ਸਾਡੇ ਦੇਸ਼ ਦੇ ਵੱਡੇ ਵੱਡੇ ਇੰਡਸਟਰੀਲਿਸਟ ਭੱਜ ਗਏ ਆ, ਉਹਨਾਂ ਜਾ ਕੇ ਉੱਥੇ ਆਪਣੀਆਂ ਰਿਆਸਤਾਂ ਬਣਾ ਲਈਆਂ, ਕਿੰਗਡਮ ਬਣਾ ਲਿਆ। ਤੁਹਾਨੂੰ ਕੀ ਫਾਇਦਾ ਹੋਇਆ? ਇਦਾਂ ਹੀ ਇਹ ਵੀ ਚਲੇ ਜਾਣਗੇ ਤੇ ਤੁਹਾਨੂੰ ਇਦਾਂ ਤੁਹਾਡੇ ਦੇਸ਼ ਦੀ ਆਰਥਿਕਤਾ ਨੂੰ ਇੱਕਦਮ ਜ਼ਮੀਨ ਤੇ ਪਟਕ ਕੇ ਛੱਡ ਕੇ ਜਾਣਗੇ, ਫਿਰ ਕੀ ਕਰੋਗੇ? ਇਸ ਕਰਕੇ ਪਬਲਿਕ ਸੈਕਟਰ ਨੂੰ ਕਦੀ ਨਾ ਨੁਕਸਾਨ, ਇਹਨੂੰ ਕਮਜ਼ੋਰ ਕਰੋ, ਦੇਸ਼ ਦੇ ਆਮ ਲੋਕਾਂ ਦੇ ਹੱਥਾਂ ਵਿੱਚ ਪੈਸਾ ਦਿਓ, ਸਕੀਮਾਂ ਦਾ ਲਾਹਾ ਉਹਨਾਂ ਤੱਕ ਜਾਵੇ। ਸਾਰਾ ਕੁਝ ਤਾਂ ਹੁਣ ਤੁਹਾਡੇ ਸਾਹਮਣੇ, ਸਾਰੀਆਂ ਵੱਡੀਆਂ ਵੱਡੀਆਂ ਸਬਸਿਡੀਆਂ, ਵੱਡੇ ਵੱਡੇ ਫਾਇਦੇ ਤਾਂ ਵੱਡਿਆਂ ਨੂੰ ਮਿਲ ਰਹੇ ਆ। ਇਹ ਸੋਚਣਾ ਪਊ।
ਅੱਛਾ, ਅੰਤ ਦੇ ਵਿੱਚ ਮੈਂ ਆਹੀ ਪੁੱਛਣਾ ਚਾਹੁੰਦਾ ਹਾਂ ਹੁਣ ਕਿ ਖਾਸ ਕਰਕੇ ਪੰਜਾਬ ਦੀ ਸਿਆਸਤ ਕੀ ਕਹਿੰਦੀ ਹੈ ਵੀਹ ਸੌ ਚੌਵੀ ਤੋਂ ਪਹਿਲਾਂ ਗੱਠਜੋੜ ਦੇ ਬਾਰੇ? ਅੰਤਲੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਗੱਠਜੋੜ ਹੈਗਾ ਆ ਬੀਐਸਪੀ ਨਾਲ ਔਰ ਬੀਜੇਪੀ ਵਾਲੇ ਦਾ ਸਵਾਲ ਵੀ ਤੁਸੀਂ ਜਵਾਬ ਦੇ ਦਿਓ ਕਿ ਬੀਜੇਪੀ ਵਾਲਾ ਗੱਠਜੋੜ ਕੀ ਕਹਿੰਦਾ?
ਦੇਖੋ, ਇਹ ਤਾਂ ਹੁਣ ਜੇ ਮੈਨੂੰ ਤਾਂ ਅੱਜ ਕਿਸੇ ਲੀਡਰ ਸਾਹਿਬਾਨ ਨਾਲ ਮੇਰੀ ਗੱਲ ਹੋਈ, ਉਹਨਾਂ ਨੇ ਕਿਹਾ ਇਹ ਤਾਂ ਹੁਣ ਬਹੁਜਨ ਸਮਾਜ ਪਾਰਟੀ ਤੁਹਾਨੂੰ ਦੱਸ ਦੂਗੀ ਤਾਂ ਫਿਰ ਯਕੀਨ ਹੋ ਜਾਊਗਾ ਸਾਰਿਆਂ ਨੂੰ। ਦੂਜਾ ਰਹਿ ਗਿਆ ਵੀ ਜੇ ਬਹੁਜਨ ਸਮਾਜ ਪਾਰਟੀ ਨਾਲ ਗੱਠਜੋੜ ਆ ਤੇ ਲੋਕਾਂ ਨੂੰ ਇਹਦੀ ਮਜ਼ਬੂਤੀ ਲਈ ਕੰਮ ਕਰਨਾ ਪੈਣਾ ਆ, ਨਹੀਂ ਕਰੋਗੇ ਤਾਂ ਫਿਰ ਆਪਾਂ ਪੰਜਾਬ ਪਿੱਛੇ ਚਲੇ ਜਾਊਗਾ, ਮਾਰ ਖਾਵਾਂਗੇ। ਬਾਕੀ ਜਿਹੜੀ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਦੀ, ਉਹ ਤਾਂ ਬੀਜੇਪੀ ਦੱਸੂਗੀ। ਅਸੀਂ ਕਿ ਮੈਂ ਮੈਂ ਉਸ ਲੈਵਲ ਦਾ ਬੰਦਾ ਨਹੀਂ, ਆਪਾਂ ਤਾਂ ਛੋਟੇ ਜਿਹੇ ਕਾਰਜਕਰਤਾ ਹਾਂ। ਤੁਸੀਂ ਮੈਨੂੰ ਪੁੱਛਿਆ, ਮੈਂ ਜਿੰਨੀ ਗੱਲ ਮੈਨੂੰ ਪਤਾ ਮੈਂ ਜਵਾਬ ਦੇ ਦਿੱਤੀ।
ਬਿਲਕੁਲ, ਬਹੁਤ ਸ਼ੁਕਰੀਆ। ਤੇ ਬਿਲਕੁਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਜ਼ਰੂਰ ਹੁਣ ਪੱਬਾਂ ਭਾਰ ਹੈ, ਵੀਹ ਸੌ ਚੌਵੀ ਦੀਆਂ ਚੋਣਾਂ ਨਜ਼ਦੀਕ ਹੈ। ਨਾ ਸਿਰਫ ਸ਼੍ਰੋ- ਸ਼੍ਰੋਮਣੀ ਅਕਾਲੀ ਦਲ ਬਲਕਿ ਸਾਰੀਆਂ ਪਾਰਟੀਆਂ ਇਸ ਵੇਲੇ ਪ੍ਰਚਾਰ ਦੇ ਵਿੱਚ ਰੁੱਝੀਆਂ ਹੋਈਆਂ ਨੇ, ਸ਼ੁਰੂ ਕਰ ਦਿੱਤਾ ਗਿਆ। ਕਦੋਂ ਕੀ ਕੁਝ ਸਾਹਮਣੇ ਆਵੇ ਇਹ ਸਮਾਂ ਦੱਸੇਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਖੁਲਾਸੇ ਹੋਣ ਦੀ ਵੀ ਉਮੀਦ ਹੈ। ਜਿਸ ਤਰ੍ਹਾਂ ਕੀ ਗੱਲਬਾਤ ਹੋ ਰਹੀ ਸੀ, ਹੁਣ ਉਹ ਕੀ ਕੁਝ ਹੁੰਦਾ ਆ ਉਹ ਵੀ ਤੁਹਾਨੂੰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ Oneindia Punjabi.
Subscribe to One India channel and never miss an update.